Sale all vehicle channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਇੱਕ ਹੀ ਮਾਲਕ ਕੋਲ ਮੱਕੀ ਵਾਲੀ ਮਸ਼ੀਨ ਅਤੇ makki da achar ਵਿਕਾਊ ਆਇਆ ਹੋਇਆ ਹੈ। ਮੱਕੀ ਵਾਲੀ ਮਸ਼ੀਨ ਦੋ ਹਜ਼ਾਰ ਤੇਈ ਮਾਡਲ, ਇਸ ਦਾ ਰੇਟ ਰੱਖਿਆ ਗਿਆ ਹੈ ਜੀ ਬਿਆਸੀ ਹਜ਼ਾਰ ਰੁਪਈਆ। ਜਮਾਂ ਨਵੀਂ, ਪੂਰੀ ਓਕੇ ਕੰਡੀਸ਼ਨ ਦੇ ਵਿੱਚ, ਡਿਸਕਾਂ ਵਾਲੀ ਨਵਾਂ ਮਾਡਲ। makki da achar ਅਤੇ ਮਸ਼ੀਨ ਵੇਚਣ ਵਾਲੇ ਮਾਲਕ ਵੀਰ ਦਾ ਕੰਟੈਕਟ ਨੰਬਰ ਵੀਡੀਓ ਦੇ ਲਾਸਟ ਵਿੱਚ ਦੇ ਦਿੱਤਾ ਗਿਆ ਹੈ। ਉਸ ਨੰਬਰ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਆਪਣੇ ਚੈਨਲ ਦੇ ਉੱਤੋਂ ਕਿਸੇ ਵੀ ਚੀਜ਼ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਕਿ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਸਿੱਧਾ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। makki da achar ਗੱਠਾਂ ਵਿਕਾਊ ਹਨ ਜੀ। ਇੱਕ ਗੱਠ ਦਾ ਰੇਟ ਹੈ ਜੀ ਪੰਜ ਸੌ ਪੰਜਾਹ ਰੁਪਏ, ਕੁਆਂਟਲ ਦੀ ਗੱਠ ਹੈ ਜੀ। ਏਰੀਆ ਹੈ ਜੀ ਕੋਠੇ ਅਮਨਗੜ੍ਹ ਵਾਲੇ, ਧੂੜਕੋਟ ਕੋਲ ਘਰ ਦੀ ਮੱਕੀ ਹੈ ਜੀ, ਬਹੁਤ ਵਧੀਆ। ਮਾ ਵੇਚਣ ਵਾਲੇ ਮਾਲਕ ਵੀਰ ਦਾ ਕੰਟੈਕਟ ਨੰਬਰ ਹੈ ਚੁਰਾਨਵੇਂ ਇੱਕ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਮਸ਼ੀਨ ਅਤੇ ਮੱਕੀ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ ਜੀ। ਧੰਨਵਾਦ।